ਨਾ ਤੇਰਾ ਜੀਜਾ, ਓ ਤੇਰੇ ਮੇਰੇ।
ਚਿੱਟੀ ਦਾੜ੍ਹੀ ਵਾਲਾ ਵਿਅਕਤੀ ਦਾਰੂ ਪੀ ਕੇ ਵੜਿਆ ਬੁੜੀਆਂ ਵਿੱਚ, ਸ਼ਰੇਆਮ ਕਰਨ ਲੱਗਿਆ ਆਹ ਕੰਮ। ਅਕਸਰ ਹੀ ਕੋਈ ਵਿਅਕਤੀ ਇਹੋ ਜਿਹਾ ਹੁੰਦਾ ਹੋਵੇਗਾ ਜੋ ਕਿ ਵਿਆਹ ਵਿੱਚ ਡੀਜੇ ਉੱਪਰ ਨਾ ਨੱਚਦਾ ਹੋਵੇ। ਵੀਡੀਓ ਵਿੱਚ ਤੁਸੀਂ ਦੇਖ ਸਕਦੇ ਹੋ ਕਿ ਇੱਕ ਚਿੱਟੀ ਦਾੜ੍ਹੀ ਵਾਲਾ ਵਿਅਕਤੀ ਦਾਰੂ ਪੀ ਕੇ ਨੱਚ ਰਿਹਾ ਏ, ਪਰ ਇਹ ਵਿਅਕਤੀ ਬੰਦਿਆਂ ਵਿੱਚ ਨਹੀਂ, ਸਗੋਂ ਕੱਲਾ ਹੀ ਬੁੜੀਆਂ ਵਾਲੇ ਪਾਸੇ ਆ ਕੇ ਨੱਚਣ ਲੱਗ ਜਾਂਦਾ ਏ ਅਤੇ ਸਾਹਮਣੇ ਬੈਠੇ ਬੱਚਿਆਂ ਵੱਲ ਇਸ਼ਾਰੇ ਕਰਦਾ ਏ ਅਤੇ ਨਵੇਂ-ਨਵੇਂ ਸਟੈਪ ਕਰਦਾ ਏ, ਜਿਸ ਕਰਕੇ ਅੱਗੇ ਬੈਠੀ ਇੱਕ ਔਰਤ ਉੱਠ ਕੇ ਪਿੱਛੇ ਚਲੀ ਜਾਂਦੀ ਏ। ਸੋ ਲੋਕ ਇਸ ਵਿਅਕਤੀ ਬਾਰੇ ਕਹਿ ਰਹੇ ਨੇ ਕਿ ਪਤੰਦਰਾ, ਜੇ ਨੱਚਣਾ ਨੱਚੀ ਚੱਲ, ਔਰਤਾਂ ਕੰਨੀ ਇਸ਼ਾਰੇ ਕਿਉਂ ਕਰੀ ਜਾਂਦਾ ਏ? ਆਪਣੀ ਉਮਰ ਦੇਖ ਕੇ ਹੀ ਸ਼ਰਮ ਕਰ ਲਾ। ਅਤੇ ਕੋਈ ਕਹਿ ਰਿਹਾ ਹੈ ਕਿ ਸਾਰਾ ਦਾਰੂ ਦਾ ਕਮਾਲ ਏ, ਬੰਦੇ ਵਿੱਚ ਦਾਰੂ ਨਾਲ ਦਲੇਰੀ ਆ ਜਾਂਦੀ ਏ। ਸੋ ਵਿਆਹਾਂ ਵਿੱਚ ਨੱਚ ਤਾਂ ਹਰ ਕੋਈ ਸਕਦਾ ਹੈ, ਪਰ ਕੀ ਇਸ ਤਰ੍ਹਾਂ ਕਰਨਾ ਸਹੀ ਏ? ਕੀ ਇਸ ਵਿਅਕਤੀ ਦੇ ਨੱਚਣ ਵਿੱਚ ਤੁਹਾਨੂੰ ਕੁਝ ਗਲਤ ਲੱਗ ਰਿਹਾ ਹੈ? ਆਪਣੇ ਵਿਚਾਰ ਕਮੈਂਟਾਂ ਵਿੱਚ ਦੇ ਕੇ ਇਸ ਵੀਡੀਓ ਨੂੰ ਅੱਗੇ ਸ਼ੇਅਰ ਜ਼ਰੂਰ ਕਰਿਓ। ਹੋਰ ਵੀਡੀਓ ਦੇਖਣ ਲਈ ਚੈਨਲ ਨੂੰ ਹੁਣੇ ਸਬਸਕ੍ਰਾਈਬ ਕਰੋ।